ਗੂਜਰੀ ਸ੍ਰੀ ਨਾਮਦੇਵ ਜੀ ਕੇ ਪਦੇ।
ਪਦ ਪਦੇ ਤੇ ਵਿਸਰਾਮ।
ਗੂਜਰੀ ਸ੍ਰੀ ਨਾਮਦੇਵ ਜੀ ਕੇ ਪਦੇ। ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੋ ਰਾਜ ਦੇਹ ਤਾ ਕਵਣ ਵਡਾਈ, ਜੋ ਭੀਖ ਮੰਗਾਵਹਿ ਤਾ ਕਿਆ ਘਟ ਜਾਈ।
ਹਾਂ, ਜੋ ਪਦਾਂ ਤੇ ਯਮਕ ਹੈ। ਜੋ ਭੀਖ ਮੰਗਾਵਹਿ ਤਾ ਕਿਆ ਘਟ ਜਾਈ।
ਤੂੰ ਹਰ ਭਜ ਮਨ ਮੇਰੇ।
ਹਾਂਜੀ, ਮਨ ਮੇਰੇ ਤੇ ਵਿਸਰਾਮ। ਤੂੰ ਹਰ ਭਜ, ਇੱਥੇ ਠਮਕ, ਮਨ ਮੇਰੇ।
ਤੂੰ ਹਰ ਭਜ ਮਨ ਮੇਰੇ ਪਦ ਨਿਰਬਾਣ, ਬਹੁਰ ਨ ਹੋਏ ਤੇਰਾ ਆਵਨ ਜਾਣ।
ਹਾਂਜੀ, ਹੋਏ ਪਦ ਤੇ ਵਿਸਰਾਮ ਹੈ।
ਰਹਾਉ। ਸਭ ਤੈ ਉਪਾਈ ਪਰ
ਇਹ ਯਮ ਯਮਕ ਜ਼ਰੂਰ ਲਾਉਣੀ ਹੈ। ਸਭ ਤੈ ਉਪਾਈ।
ਸਭ ਤੈ ਉਪਾਈ।
ਸਾਰੀ ਸ੍ਰਿਸ਼ਟੀ ਤੁਸੀਂ ਪੈਦਾ ਕੀਤੀ ਹੈ।
ਭਰਮ ਭੁਲਾਈ, ਜਿਸ ਤੂੰ ਦੇਵਹਿ ਤਿਸਹਿ ਬੁਝਾਈ।
ਹਾਂ, ਜਿਸ ਤੂੰ ਨਹੀਂ ਕਹਿਣਾ, ਜਿਸ ਤੂੰ ਦੇਵ ਹੈ ਤਿਸਹਿ ਬੁੱਝਾਈ।
ਸਤਿਗੁਰ ਮਿਲੈ ਤਾ ਸਹਸਾ ਜਾਈ। ਕਿਸ ਹਉ ਪੂਜੋ
ਕਿਸ ਹੋ ਪੂਜੋ।
ਕਿਸ ਹਉ ਪੂਜੋ ਦੂਜਾ ਨਦਰ ਨ ਆਈ। ਏਕੈ ਪਾਥਰ ਕੀਜੈ ਭਾਉ, ਦੂਜੈ ਪਾਥਰ ਧਰੀਐ ਪਾਉ। ਜੇ ਓਹ ਦੇਵ ਤਾ ਓਹ ਭੀ ਦੇਵਾ। ਕਹਿ ਨਾਮਦੇਵ ਹਮ ਹਰ ਕੀ ਸੇਵਾ।
ਕਹਿ ਨਾਮਦੇਵ ਹਮ ਹਰ ਕੀ ਸੇਵਾ।
ਗੂਜਰੀ ਘਰ ਪਹਿਲਾ। ਮਲੈ ਨ ਲਾਛੈ ਪਾਰ ਮਲੋ, ਪਰਮ ਲਿਓ ਬੈਠੋ ਰੀ ਆਈ।
ਹਾਂ, ਮਲੈ ਨਾ ਲਾਛੈ, ਇੱਥੇ ਠਮਕ, ਪਾਰ ਮਲੋ, ਇੱਥੇ ਵਿਸਰਾਮ ਹੈ। ਪਰਮ ਲਿਓ, ਇੱਥੇ ਯਮਕ, ਬੈਠੋ ਰੀ ਆਈ।
ਆਵਤ ਕਿਨੈ ਨਾ ਪੇਖਿਓ,
ਆਵਤ ਕਿਨਾ ਨਾ ਪੇਖਿਓ।
ਕਵਣੈ ਜਾਣੈ ਰੀ ਬਾਈ। ਕੌਣ ਕਹੈ ਕਿਣ ਬੂਝੀਐ।
ਕਿਣ ਕਿਣ ਬੂਝੀਐ।
ਰਮਈਆ ਆਕੁਲ ਰੀ ਬਾਈ।
ਕੌਣ ਕਹੈ ਕਿਣ ਬੂਝੀਐ, ਇੱਥੇ ਵਿਸਰਾਮ। ਰਮਈਆ ਆਕੁਲ ਰੀ ਬਾਈ, ਆਕੁਲ ਕਹਿਣਾ, ਪਾਠ ਇਕੱਠਾ ਹੀ ਹੈ।
ਰਹਾਉ।
ਬੋਲਾ ਬੋਲਾ।
ਹਾਂਜੀ, ਆਕੁਲ।
ਜਿਉ ਆਕਾਸੈ ਪੰਖੀਅਲੋ, ਖੋਜ ਨਿਰਖਿਓ ਨਾ ਜਾਈ।
ਖੋਜ ਨਿਰਖਿਓ ਨਾ ਜਾਈ।
ਜਿਉ ਜਲ ਮਾਝੈ ਮਾਛਲੋ, ਮਾਰਗ ਪੇਖਣੋ ਨਾ ਜਾਈ। ਜਿਉ ਆਕਾਸੈ ਘੜੂਅਲੋ, ਮ੍ਰਿਗ ਤ੍ਰਿਸ਼ਨਾ ਭਰਿਆ, ਨਾਮੇ ਚੇ ਸੁਆਮੀ ਬੀਠਲੋ, ਜਿਨ ਤੀਨੈ ਜਰਿਆ।
ਗੂਜਰੀ ਸ੍ਰੀ ਰਵਿਦਾਸ ਜੀ ਕੇ ਪਦੇ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਦੂਧ ਤਾ ਬਛਰੈ ਥਨਹੁ ਬਿਟਾਰਿਓ, ਫੂਲ ਭਵਰ ਜਲ ਮੀਨ ਬਿਗਾਰਿਓ, ਜਲ ਮੀਨ ਬਿਗਾਰਿਓ। ਮਾਈ ਗੋਬਿੰਦ ਪੂਜਾ ਕਹਾ ਲੈ ਚਰਾਵੋ। ਮਾਈ ਪਦ ਤੇ ਵਿਸਰਾਮ ਹੈ। ਮਾਈ ਗੋਬਿੰਦ ਪੂਜਾ ਕਹਾ ਲੈ ਚਰਾਵੋ, ਚਰਾਵੋ ਪਦ ਜਿਹੜਾ ਭਾਰਾ ਉਚਾਰਨ ਕਰਨਾ ਹੈ। ਅਵਰ ਨਾ ਫੂਲ ਅਨੂਪਨ ਪਾਵੋ, ਇਹ ਅਨੂਪਨ ਪਾਠ ਸੰਪਰਦਾ ਦੇ ਵਿੱਚ ਇਕੱਠਾ ਕਰਾਇਆ ਜਾਂਦਾ ਹੈ। ਅਵਰ ਨਾ ਫੂਲ ਅਨੂਪਨ ਪਾਵੋ। ਰਹਾਉ। ਮੈਂ ਲਾਗਰ ਬੀਰੇ ਹੈ ਭਯੰਗਾ, ਮੈਂ ਲਾਗਰ ਕਸ ਕੇ ਬੋਲਣਾ ਹੈ।
ਵਿਸਰਾਮ।
ਮੈਂ ਲਾਗਰ ਪਾਤੀ ਹੀ ਹੈ। ਬੀਰੇ ਹੈ ਭਯੰਗਾ। ਬਿਖ ਅੰਮ੍ਰਿਤ ਬਸਹਿ ਇੱਕ ਸੰਗਾ, ਧੂਪ ਦੀਪ ਨਹੀਂ ਬੇਦ ਹੈ ਬਾਸਾ, ਨਹੀਂ ਬੇਦ ਹੈ ਪਾਠ ਵੀ ਇਕੱਠਾ ਕਰਨਾ ਹੈ, ਬਾਸਾ ਕਸ ਕੇ ਕਹਿਣਾ ਹੈ। ਕੈਸੇ ਪੂਜ ਕਰਹਿ ਤੇਰੀ ਦਾਸਾ, ਤਨ ਮਨ ਅਰਪਉ ਪੂਜ ਚਰਾਵੋ, ਚਰਾ ਚਰਾਵੋ ਵੀ ਭਾਰਾ ਉਚਾਰਨ ਕਰਨਾ ਹੈ। ਗੁਰ ਪ੍ਰਸਾਦ ਨਿਰੰਜਨ ਪਾਵੋ, ਪੂਜਾ ਅਰਚਾ ਆਹਿ ਨਾ ਤੋਰੀ। ਕਹਿ ਰਵਿਦਾਸ ਕਵਨ ਗਤ ਮੂਰੀ।
ਗੂਜਰੀ ਸ੍ਰੀ ਤ੍ਰਿਲੋਚਨ ਜੀਉ ਕੇ ਪਦੇ ਘਰ ਪਹਿਲਾ।
ਹਾਂ, ਤਿਰਲੋਚਨ ਨਹੀਂ ਕਹਿਣਾ, ਜਿਸ ਤਰ੍ਹਾਂ ਉਚਾਰਨ ਕੀਤਾ ਹੈ, ਤ੍ਰਿਲੋਚਨ, ਰਾਰੇ ਨੂੰ ਸਿਆਰੀ ਲਾ ਕੇ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਅੰਤਰ ਮਲ ਨਿਰਮਲ ਨਹੀਂ ਕੀਨਾ।
ਹਾਂ, ਮਾਲ ਪੋਲਾ ਹੀ ਉਚਾਰਨ ਕਰਨਾ। ਅੰਤਰ ਮਾਲ ਨਿਰਮਲ ਨਹੀਂ ਕੀਨਾ।
ਬਾਹਰ ਭੇਖ ਉਦਾਸੀ, ਹਿਰਦੈ ਕਮਲ ਘਟ ਬ੍ਰਹਮ ਨਾ ਚੀਨਾ। ਕਾਹੇ ਭਇਆ ਸੰਨਿਆਸੀ।
ਸੰਨਿਆਸੀ ਕਸ ਕੇ ਉਚਾਰਨ ਕਰਨਾ, ਟਿੱਪੀ ਲੱਗੀ ਹੋਈ ਹੈ।
ਭਰਮੇ ਭੂਲੀ ਰੇ ਜੈ ਚੰਦਾ।
ਜੈ ਚੰਦਾ ਪਾਠ ਇਕੱਠਾ ਹੀ ਹੈ। ਭਰਮੇ ਭੂਲੀ ਰੇ ਜੈ ਚੰਦਾ।
ਭੂਲੀ ਤੇ
ਹਾਂਜੀ, ਭੂਲੀ ਪਦ ਤੇ।
ਭਰਮੇ ਭੂਲੀ ਰੇ ਜੈ ਚੰਦਾ।
ਜੈ ਚੰਦ ਪੰਡਤ ਨੂੰ ਕਿਹਾ ਹੈ।
ਨਹੀਂ ਨਹੀਂ ਚੀਨਿਆ ਪਰਮਾਨੰਦਾ। ਰਹਾਉ। ਘਰ ਘਰ ਖਾਇਆ ਪਿੰਡ ਵਧਾਇਆ।
ਹਾਂ, ਵਧਾਇਆ।
ਖਿੰਥਾ ਮੁੰਦਾ ਮਾਇਆ।
ਵਧਾਇਆ ਪਦ ਤੇ ਵਿਸਰਾਮ ਹੈ।
ਭੂਮ ਮਸਾਨ ਕੀ ਭਸਮ ਲਗਾਈ, ਗੁਰ ਬਿਨ ਤਤ ਨਾ ਪਾਇਆ।
ਕਾਇ ਜਪਹੁ ਰੇ ਕਾਇ ਤਪਹੁ ਰੇ।
ਕਾਇ ਜਪੋ ਰੇ ਕਾਇ ਤਪੋ ਰੇ।
ਕਾਹਿ ਜਪਹੁ ਰੇ ਕਾਇ ਤਪਹੁ ਰੇ ਕਾਇ ਬਲੋਵਹੁ ਪਾਣੀ। ਲੱਖ ਚੌਰਾਸੀ ਜਿਨ ਉਪਾਈ ਸੋ ਸਿਮਰਹੁ ਨਿਰਬਾਣੀ। ਕਾਇ ਕਮੰਡਲ ਕਾਪੜੀਆ ਰੇ।
ਰੇ ਹਾਂ, ਕਾਇ ਕਮੰਡਲ ਕਾਪੜੀਆ ਰੇ।
ਕਾਇ ਕਮੰਡਲ ਕਾਪੜੀਆ ਰੇ ਅੱਠ ਸੱਠ ਕਾਇ ਫਿਰਾਹੀ। ਬਦਤ ਤ੍ਰਿਲੋਚਨ ਸੋਣ ਰੇ ਪ੍ਰਾਣੀ ਕਾਨ ਬਿਨ ਗਾਹ ਕੇ ਪਾਹੀ।
ਕਾਣ ਬਿਨ ਗਾਹ ਕੇ ਪਾਹੀ।
ਗੂਜਰੀ ਅੰਤ ਕਾਲ ਜੋ ਲక్ష్ਮੀ ਸਿਮਰੈ।
ਲక్ష్ਮੀ ਨਹੀਂ ਕਹਿਣਾ ਸ਼ਸ਼ਾ ਲਾ ਕੇ ਲక్ష్ਮੀ, ਲక్ష్ਮੀ।
ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ।
ਐਸੀ ਚਿੰਤਾ ਮਹਿ ਜੇ ਮਰੈ।
ਸਰਪ ਜੋਨ ਵਲ ਵਲ ਅਵਤਰੈ।
ਹਾਂ, ਵਾਲ ਵਾਲ ਪੋਲਾ ਹੀ ਬੋਲਣਾ ਹੈ, ਵਾਰ ਵਾਰ ਔਤਰੈ ਵੀ ਪੋਲਾ ਹੀ ਬੋਲਣਾ ਹੈ, ਜਨਮ ਧਾਰਦਾ ਹੈ, ਅਵਤਾਰ ਧਾਰਦਾ ਹੈ।
ਉਤਰੇ।
ਹਾਂ, ਔਤਰੈ ਇਕੱਠਾ ਹੀ।
ਅਰੀ ਬਾਈ ਗੋਬਿੰਦ ਨਾਮ ਮਤ ਬੀਸਰੈ। ਰਹਾਉ।
ਹਰੀ ਭਾਈ।
ਹਰੀ ਬਾਈ ਗੋਬਿੰਦ ਨਾਮ ਮਤ ਬੀਸਰੈ।
ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ।
ਐਸੀ ਚਿੰਤਾ ਮਹਿ, ਇੱਥੇ ਠਮਕਾਂ ਲੱਗਣਗੀਆਂ, ਐਸੀ ਚਿੰਤਾ ਮਹਿ ਜੇ ਮਰੈ।
ਬੇਸਵਾ ਜੂਨ ਵਲ ਵਲ ਅਵਤਰੈ।
ਔਤਰੈ ਇਕੱਠਾ ਹੀ ਪਾਠ ਹੈ, ਵਲ ਵਲ ਔਤਰੈ।
ਅੰਤ ਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ।
ਉਤਰਾ
ਹਾਂ, ਲੜਕੇ ਲੱਲੇ ਅਹ, ਅਹ, ਲੜਕੇ ਦੇ ਨਾ ਲੜਾੜੇ ਨੂੰ ਸਿਹਾਰੀ ਲੱਗੀ ਹੋਈ ਹੈ।
ਲੜਕੀ।
ਅੰਤ ਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ।
ਸੂਕਰ ਜੋਨ ਵਲ ਵਲ ਅਵਤਰੈ। ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ।
ਔਤਰੈ
ਪ੍ਰੇਤ ਜੋਨ ਵਲ ਵਲ ਅਵਤਰੈ।
ਵਲ ਵਲ ਔਤਰੈ। ਹਾਂਜੀ।
ਅੰਤ ਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਬਦਿਤ ਤਲੋਚਨ ਤੇ ਨਰ ਮੁਕਤਾ।
ਹਾਂ, ਇੱਥੇ ਹੇਠਾਂ ਰਾਰਾ ਨਹੀਂ, ਤਰਲੋਚਨ ਨਹੀਂ ਕਹਿਣਾ, ਬਦਤ ਤਿਲੋਚਨ ਤੇ ਨਰ ਮੁਕਤਾ।
ਪੀਤੰਬਰ ਵਾ ਕੇ ਹਿਰਦੈ ਬਸੈ।
ਪੀਤੰਬਰ ਵਾ ਕੇ ਹਿਰਦੈ ਬਸੈ। ਗੂਜਰੀ ਸ੍ਰੀ ਜੈਦੇਵ ਜੀਉ ਕਾ ਪਦਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਪਰਮਾਦ ਪੁਰਖ ਮਨੋਪਿਮੰ ਸਤ ਆਦ ਭਾਵ ਰਤੰ। ਧਿਆਨ ਨਾਲ ਉਚਾਰਨ ਕਰਨਾ ਹੈ। ਪਰਮਾਦ ਪੁਰਖ ਮਨੋਪਿਮੰ ਲਿਖਿਆ ਹੋਇਆ, ਪੁਰਖ ਮਨੋਪਿਮੰ ਇਕੱਠਾ ਪਰ ਵੱਖਰਾ ਪਾਠ ਹੈ। ਪਰਮਾਦ ਪੁਰਖ ਮਨੋਪਿਮੰ, ਹਾਂਜੀ, ਮਨੋਪਿਮੰ ਉਚਾਰਨ ਕਰਨਾ ਹੈ ਕਸ ਕੇ, ਇੱਥੇ ਵਿਸਰਾਮ ਹੈ।
ਮਨੋਪਿਮੰ ਪਿਮੰ ਪਾਠ ਇਕੱਠੇ ਕਰਨਾ ਨਾ, ਮਨੋਪਿਮੰ ਮਨੋਪਿਮੰ
ਹਾਂਜੀ ਹਾਂ ਹਾਂਜੀ ਮਨੋਪਿਮੰ ਇਕੱਠਾ ਕਰਨਾ, ਮਨੋਪਿਮੰ ਨਹੀਂ ਕਹਿਣਾ ਵੱਖਰਾ। ਸਤ ਆਦ ਭਾਵ ਰਤੰ ਪਰਮਦ ਭੁਤੰ ਪਰਕ੍ਰਿਤ ਪਰੰ
ਹੁਣ ਕਿਸ ਟਾਈਮ ਦਵਾਂ
ਜਦ ਚਿੰਤ ਸਰਬ ਗਤੰ। ਪਰਮਦ ਭੁਤੰ ਪਾਠ ਇਕੱਠਾ ਹੀ ਹੈ, ਪਰਮਦ ਅਤੇ ਭੁਤੰ ਦੇ ਵਿੱਚ ਡੈਸ਼ ਦੇ ਕੇ ਬੋਲਣਾ ਇਕੱਠਾ ਹੀ ਹੈ।
ਪਰ ਪਰਮਦ।
ਪਰਮਦ ਭੁਤੰ, ਹਾਂਜੀ, ਪਰਮਦ ਭੁਤੰ ਨਾਲ ਹੀ ਬੋਲ ਦੇਣਾ, ਵੱਖਰਾ ਨਹੀਂ ਪਾਠ ਹੈ। ਪਰਕ੍ਰਿਤ ਇਹ ਵੀ ਇਕੱਠਾ ਹੀ ਪਾਠ ਹੈ। ਪਰੰ ਇੱਥੇ ਵਿਸਰਾਮ ਹੈ। ਜਦ ਚਿੰਤ ਵੱਖਰਾ ਪਾਠ ਹੈ। ਜਦ ਚਿੰਤ, ਜਦ ਪੋਲਾ ਬੋਲਣਾ, ਜਦ ਚਿੰਤ ਸਰਬ ਗਤੰ ਪਰਮਦ ਭੁਤੰ ਪਰਕ੍ਰਿਤ ਪਰੰ ਜਦ ਚਿੰਤ ਸਰਬ ਗਤੰ ਕੇਵਲ RAM ਨਾਮ ਮਨੋਰਮੰ। ਇਹ ਕੇਵਲ ਪਦ ਤੇ ਵਿਸਰਾਮ ਲਾ ਦੇਣਾ। RAM ਨਾਮ ਮਨੋਰਮੰ, ਮਨੋਰਮੰ ਨਹੀਂ ਕਹਿਣਾ, ਮਨੋਰ ਜੇ ਡੈਸ਼ ਦੇਣੀ ਹੈ ਤਾਂ ਰਾਰੇ ਦੇ ਵਿੱਚੋਂ ਡੈਸ਼ ਆਏਗੀ, ਪਾਠ ਇਕੱਠਾ ਹੀ ਹੈ। ਕੇਵਲ ਯਾਨੀ ਮਨੋਰਮੰ ਦਾ ਅਰਥ ਹੁੰਦਾ ਸੁੰਦਰ। ਕੇਵਲ RAM ਨਾਮ ਮਨੋਰਮੰ ਬਾਦ ਅੰਮ੍ਰਿਤ ਤਤਮਯੰ, ਬਾਦ ਪੋਲਾ ਹੀ ਬੋਲਣਾ ਹੈ, ਅੰਮ੍ਰਿਤ ਪਦ ਤੇ ਵਿਸਰਾਮ ਹੈ। ਤਤਮਯੰ ਨ ਦਨੋਤ ਜ ਸਮਰਣੇਣ ਜਨਮ ਜਰਾਦ ਮਰਨ ਭਯੰ। ਇਹ ਨ ਦਨੋਤ ਜਸ ਮਰਣੇਨ ਨਹੀਂ ਕਰਨਾ ਹੈ, ਵੱਖਰਾ ਪਾਠ ਕਰਨਾ, ਜ ਵੱਖਰਾ ਕਹਿ ਦੇਣਾ। ਸਮਰਣੇਨ,
ਸਮਰਾਣੇ
ਹਾਂ ਸਮਰਣੇਨ, ਨਾਣਾ ਪਹਿਲਾਂ ਲਾਉਣਾ, ਨੰਨਾ ਮਗਰੋਂ।
ਸਮਰਾਣੇਨ ਸਮਰ ਕਹਿ ਕੇ ਆਣੇ
ਹਾਂਜੀ, ਨ ਦਨੋਤ ਜ ਸਮਰਣੇਨ ਜਨਮ ਜਨਮ ਜਰਾਦ ਮਰਨ ਭਯੰ ਰਹਾਉ ਇੱਛਸ ਜਮਾਦ ਪਰਾ ਭਯੰ ਜਸ ਸਵਸਤ ਸੁਕ੍ਰਿਤ ਕ੍ਰਿਤੰ।
ਪ੍ਰਾਪਿਆ
ਇੱਛਸ ਕਸ ਕੇ ਬੋਲਣਾ ਹੈ, ਜਮਾਦ ਉਚਾਰਨ ਕਰਨਾ, ਜਮਾਦ ਨਹੀਂ ਕਹਿ ਦੇਣਾ ਧੱਦਾ ਲਾ ਕੇ ਦੱਦੇ ਨਾਲ ਜਮਾਦ। ਪਰਾ ਭਯੰ ਜਿਹੜਾ ਪਾਠ ਹੈ, ਪੱਪਾ ਰਾਰੇ ਕੰਨਾ ਪੱਬਾ ਈੜੀ ਸਿਆਰੀ ਐੜੇ ਉੱਤੇ ਟਿੱਪੀ, ਪਰਾ ਭਯੰ ਇਕੱਠਾ ਹੀ ਬੋਲਣਾ, ਇੱਥੇ ਵਿਸਰਾਮ ਹੈ। ਜਾਸ ਸਵਸਤ, ਸੱਸੇ ਔਂਕੜ ਐੜਾ ਸੱਸਾ ਤੱਤਾ, ਸਵਸਥ ਥੱਥਾ ਨਹੀਂ ਬੋਲ ਦੇਣਾ। ਜਾਸ ਸਵਸਤ ਸੁਕ੍ਰਿਤ, ਸੋ ਕਿਰਤ ਨਹੀਂ ਕਹਿਣਾ, ਰਾਰੇ ਨੂੰ ਸਿਆਰੀ ਲਾ ਕੇ ਬੋਲਣਾ। ਸੁਕ੍ਰਿਤ ਕ੍ਰਿਤੰ, ਕੀਰਤੰ ਨਹੀਂ ਕਹਿਣਾ ਹੈ।
ਭਾਵ ਭੂਤ ਭਾਵ ਸਮੱਬਿਅੰ ਪਰਮੰ ਪ੍ਰਸੰਨ ਮਿਦੰ, ਇਹ ਵੀ ਭਾਵ ਭੂਤ ਭਾਵ ਇੱਥੇ ਠਮਕ ਲਾ ਦੇਣੀ ਹੈ। ਸਮੱਬਿਅੰ ਉਚਾਰਨ, ਸਮੱਬਿਅੰ ਤੇ ਵਿਸਰਾਮ ਲਾ ਦੇਣਾ। ਸੱਸੇ ਅਤੇ ਮੰਮੇ ਦੇ ਵਿੱਚ ਡੈਸ਼ ਦੇ ਦੇਣੀ ਹੈ, ਕਸ ਕੇ ਪਦ ਉਚਾਰਨ ਕਰਨਾ ਹੈ। ਸੰਬਿਅੰ ਨਹੀਂ ਕਹਿਣਾ, ਸਮੱਬਿਅੰ ਇੱਥੇ ਵਿਸਰਾਮ ਹੈ। ਪਰਮੰ ਪ੍ਰਸੰਨ ਮਿਦੰ, ਪ੍ਰਸੰਨ ਮਿਦੰ ਇਹ ਵੱਖਰਾ ਹੀ ਪਾਠ ਹੈ। ਪਰਮੰ ਪ੍ਰਸੰਨ ਮਿਦੰ। ਲੋਭਾਦ ਦ੍ਰਿਸ਼ਟ ਪਰ ਗ੍ਰਹੰ ਜਦ ਵੇਦ ਆਚਰਣੰ। ਲੋਭਾਦ ਪਦ ਤੇ ਯਮਕ ਹੈ, ਦ੍ਰਿਸ਼ਟ ਪਰ ਗ੍ਰਹੰ ਇੱਥੇ ਵਿਸਰਾਮ ਹੈ। ਜਦ ਬਿਦ ਇਕੱਠਾ ਨਹੀਂ ਕਹਿ ਦੇਣਾ, ਵੱਖਰਾ ਪਾਠ ਹੈ। ਜਦ ਵੇਦ ਆਚਰਣੰ, ਹਾਂਜੀ, ਜਦ ਬਿਦ ਆਚਰਣੰ। ਤਾਜ ਸਕਲ ਦੁਖਕ੍ਰਿਤ ਦੁਰਮਤੀ ਭਾਜ ਚੱਕਰ ਧਰ ਸਰਣੰ। ਤਾਜ ਸਕਲ ਦੁਖਕ੍ਰਿਤ ਦੁਰਮਤੀ ਇੱਥੇ ਵਿਸਰਾਮ, ਭਾਜ ਚੱਕਰ ਧਰ ਸਰਣੰ। ਹਰ ਭਗਤ ਨਿਜ ਨਿਹ ਕੇਵਲਾ, ਇਹ ਆਮ ਨਿਜ ਨਿਹ ਕੇਵਲਾ ਇਕੱਠਾ ਹੀ ਕਹਿ ਜਾਂਦੇ ਹਨ, ਨਿਜ ਨਿਹ ਕੇਵਲਾ ਨਹੀਂ ਕਹਿਣਾ, ਨਿਜ ਪਦ ਨੂੰ ਨਖੇਰ ਕੇ ਪੜ੍ਹਨਾ ਹੈ। ਹਰ ਭਗਤ ਨਿਜ ਨਿਹ ਕੇਵਲਾ ਰਿਦ ਕਰਮਣਾ ਬਚਸਾ, ਬਚਸਾ ਪੋਲਾ ਹੀ ਬੋਲਣਾ। ਜੋਗੇਨ ਕਿੰਗ ਜੱਗੇਨ ਕਿੰਗ ਦਾਨੇਨ ਕਿੰਗ ਤਪਸਾ, ਇਹ ਜੋਗੇਨ ਕਸ ਕੇ ਬੋਲਣਾ, ਜੋਗੇਨ ਨਹੀਂ ਕਹਿਣਾ। ਜੋਗੇਨ ਕਿੰਗ ਇੱਥੇ ਠਮਕ, ਜੱਗੇਨ ਕਿੰਗ ਇਹ ਇਹ ਵੀ ਜੱਗੇਨ ਕਸ ਕੇ ਬੋਲਣਾ ਹੈ। ਦਾਨੇਨ ਕਿੰਗ ਤਪਸਾ, ਕਿੰਗ ਨਹੀਂ ਕਹਿ ਦੇਣਾ, ਕੱਕੇ ਉੱਤੇ ਟਿੱਪੀ ਕਿੰਗ ਉਚਾਰਨ ਕਰਨਾ ਹੈ। ਗੋਬਿੰਦ ਗੋਬਿੰਦੇ ਤੇ ਜਪ ਨਰ ਸਕਲ ਸਿੱਧ ਪਦੰ। ਜੈ ਦੇਵ ਆਇਓ ਤਸ ਸਫਟੰ ਭਵ ਪੂਤ ਸਰਬ ਗਤੰ।
ਜੈ ਦੇਵ ਆਇਓ,
ਆਇਓ ਊੜਾ ਖੁੱਲੇ ਮੂੰਹ ਵਾਲਾ ਨਹੀਂ ਲਾਉਣਾ, ਆਇਓ ਇਸ ਤਰ੍ਹਾਂ ਐੜੇ ਕੰਨੇ ਨੂੰ ਵਧਾ ਕੇ ਬੋਲਣਾ ਹੈ।
ਆਇਓ ਆਇਓ
ਜੈ ਦੇਵ ਆਇਓ ਤਾਸ ਸਫਟੰ, ਇਹਨੂੰ ਸਫੁਟੰ ਨਹੀਂ ਕਹਿਣਾ ਹੈ, ਪੋਲਾ ਹੀ ਉਚਾਰਨ ਕਰਨਾ ਹੈ।
ਸਪਤੰ ਸਪਤੰ।
ਸਫਟੰ ਇੱਥੇ ਵਿਸਰਾਮ ਹੈ। ਭਾਵ ਭੂਤ ਸਰਬ ਗਤੰ, ਗਤੰ ਪੋਲਾ ਹੀ ਬੋਲਣਾ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਦੇਵ ਗੰਧਾਰੀ ਮਹੱਲਾ ਚੌਥਾ ਘਰ ਪਹਿਲਾ।
ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ। ਰਾਗ ਦੇਵ ਗੰਧਾਰੀ, ਆਮ ਗੰਧਾਰੀ ਕਹਿ ਜਾਂਦੇ ਹਨ, ਉੱਤੇ ਟਿੱਪੀ ਲੱਗੀ ਹੋਈ ਹੈ, ਕਸ ਕੇ ਉਚਾਰਨ ਕਰਨਾ ਹੈ। ਦੇਵ ਗੰਧਾਰੀ ਮਹੱਲਾ ਚੌਥਾ ਘਰ ਪਹਿਲਾ।
ਸੇਵਕ ਜਾਨ ਬਣੇ ਠਾਕੁਰ ਲਿਵ ਲਾਗੇ, ਜੋ ਤੁਮਰਾ ਜਸ ਕਹਤੇ ਗੁਰਮਤਿ ਤਿਨ ਮੁਖ ਭਾਗ ਸੁਭਾਗੇ।
ਜੋ ਜੋ ਤੁਮਰਾ ਜਸ ਕਹਤੇ ਗੁਰਮਤ, ਇੱਥੇ ਵਿਸਰਾਮ, ਤਿਨ ਮੁਖ ਭਾਗ ਸੁਭਾਗੇ।
ਰਹਾਉ। ਰਹਾਉ। ਟੂਟੇ ਮਾਇਆ ਕੇ ਬੰਧਨ ਫਾਹੇ, ਹਰ RAM ਨਾਮ ਲਿਵ ਲਿਵ ਲਾਗੇ।
ਟੂਟੇ ਮਾਇਆ ਕੇ ਬੰਧਨ ਫਾਹੇ, ਇੱਥੇ ਵਿਸਰਾਮ ਹੈ, ਹਰ ਰਾਮ ਨਾਮ ਲਿਵ ਲਾਗੇ।
ਹਮਰਾ ਮਨ ਮੋਹਿਓ ਗੁਰ ਮੋਹਨ, ਹਮ ਬਿਸਮ ਭਈ ਮੁਖ ਲਾਗੇ। ਸਗਲੀ ਸਗਲੀ ਰੈਣ ਸੋਈ ਅੰਧਿਆਰੀ, ਗੁਰ ਕਿੰਚਿਤ ਕਿਰਪਾ ਜਾਗੇ। ਜਨ ਨਾਨਕ ਕੇ ਪ੍ਰਭ ਸੁੰਦਰ ਸੁਆਮੀ, ਮੋਹਿ ਤੁਮ ਸਾਰ ਅਵਰ ਨ ਲਾਗੇ।
ਦੇ
ਮੋਹਿ ਤੁਮ ਸਰ ਅਵਰ ਨਾ ਲਾਗੇ।
ਦੇਵ ਗੰਧਾਰੀ ਮੇਰੋ ਸੁੰਦਰ, ਕਹੋ ਮਿਲੈ ਕੇਤ ਗਲੀ।
ਮੇਰੋ ਸੁੰਦਰ, ਇੱਥੇ ਵਿਸਰਾਮ ਹੈ। ਕਹੋ, ਇੱਥੇ ਯਮਕ ਲਾ ਦੇਣੀ ਹੈ। ਕਹੋ ਮਿਲੈ ਕਿਤ ਗਲੀ, ਗਲੀ ਪੋਲਾ ਹੀ ਉਚਾਰਨ ਕਰਨਾ ਹੈ।
ਹਰ ਕੇ ਸੰਤ ਬਤਾਵਹੁ ਮਾਰਗ, ਹਮ ਪੀਛੈ ਲਾਗ ਚੱਲੀ। ਰਹਾਉ। ਪ੍ਰਿਆ ਕੇ ਬਚਨ ਸੁਖਾਨੇ ਹੀਅਰੈ, ਇਹ ਚਾਲ ਬਣੀ ਹੈ ਭਲੀ। ਲਟਰੀ ਮਧੁਰੀ ਠਾਕੁਰ ਭਾਈ, ਉਹ ਸੁੰਦਰ ਉਹ ਸੁੰਦਰ ਹਰ ਢੁਲ ਮਿਲੀ।
ਓਹ ਸੁੰਦਰ ਹਰ ਢੁਲ ਮਿਲੀ।
ਏਕੋ ਪ੍ਰਿਯੋ ਸਖੀਆ ਸਭ ਪ੍ਰੇय ਕੀ, ਜੋ ਭਾ ਭਵੈ ਪਿਰ ਸਾ ਭਲੀ।
ਜੋ ਭਾਵੈ ਪੇਰ, ਇਹ ਭਾਵੈ ਪਾਠ ਹੈ, ਮੇਰੇ ਵੀ ਭਵੈ ਛਪਿਆ ਹੋਇਆ ਸੀ, ਭਾਵੈ ਪਾਠ ਹੈ ਕੰਨੇ ਨਾਲ। ਜੋ ਭਾਵੈ ਪੇਰ ਸਾ ਭਲੀ।
ਨਾਨਕ ਗਰੀਬ ਕਿਆ ਕਰੈ ਵਿਚਾਰਾ, ਹਰ ਭਾਵੈ ਤਿਤ ਰਾਹ ਚੱਲੀ।
ਦੇਵ ਗੰਧਾਰੀ ਮੇਰੇ ਮਨ ਮੁਖ ਹਰ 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 ਬੋਲੀਐ। ਮੇਰੇ ਮਨ, ਇੱਥੇ ਵਿਸਰਾਮ ਹੈ। ਮੁਖ ਹਰ ਹਰ, ਇੱਥੇ ਠਮਕ, ਹਰ ਬੋਲੀਐ। ਗੁਰਮੁਖ ਰੰਗ ਚਲੂਲੈ ਰਾਤੀ, ਹਰ ਪ੍ਰੇਮ ਭੀਨੀ ਚੋਲੀਐ। ਰਹਾਉ। ਹਉ ਫਿਰੋ ਦੀਵਾਨੀ ਆਵਲ ਬਾਵਲ, ਤਿਸ ਕਾਰਨ ਹਰ ਢੋਲੀਐ। ਕੋਈ ਮੇਲੈ ਮੇਰਾ ਪ੍ਰੀਤਮ ਪਿਆਰਾ, ਹਮ ਤਿਸ ਕੀ ਗੋਲ ਗੋਲੀਐ। ਸਤਿਗੁਰ ਪੁਰਖ ਮਨਾਵਹੁ ਆਪਣਾ, ਹਰ ਅੰਮ੍ਰਿਤ ਪੀ ਝੋਲੀਐ। ਇਹ ਪੀ ਪਦ ਤੇ ਠਮਕ ਲਾ ਦੇਣੀ ਹੈ।
ਗੁਰ ਪ੍ਰਸਾਦ ਜਨ ਨਾਨਕ ਪਾਇਆ, ਹਰ ਲਾਧਾ ਦੇਹ ਟੋਲੀਐ।
ਦੇਵ ਗੰਧਾਰੀ ਅਬ ਹਮ ਚੱਲੀ ਠਾਕੁਰ ਪਹਿਹਾਰ।
ਜੀ ਪਹਿ ਹਾਰ, ਠਾਕੁਰ ਪਹਿ ਹਾਰ, ਵੱਖਰਾ ਪਾਠ ਕਰਨਾ।
ਜਬ ਜਬ ਹਮ ਸਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੈ ਮਾਰ। ਰਹਾਉ। ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ। ਕੋਈ ਭਲਾ ਕਹੋ ਭਾਵੈ ਬੁਰਾ ਕਹੋ, ਹਮ ਤਨ ਦਿਓ ਹੈ ਢਾਰ।
ਹਾਂਜੀ, ਕਹੋ ਇਸੇ ਤਰ੍ਹਾਂ ਹੀ ਉਚਾਰਨ ਕਰਨਾ, ਕਹੋ ਨਹੀਂ ਕਹਿਣਾ, ਹੂੜਾ ਲਾ ਕੇ, ਹੂੜਾ ਬੰਦ ਮੂੰਹ ਵਾਲਾ ਔਂਕੜ, ਕਹੋ ਉਚਾਰਨ ਕਰਨੇ ਹਨ ਦੋਵੇਂ ਪਦ।
ਜੋ ਆ ਜੋ ਆਵਤ ਸਰਨ ਠਾਕੁਰ ਪ੍ਰਭ ਤੁਮਰੀ, ਤਿਸ ਰਾਖਹੁ ਕਿਰਪਾ ਧਾਰ। ਜਨ ਨਾਨਕ ਸਰਨ ਤੁਮਾਰੀ ਹਰ ਜੀਉ, ਰਾਖਹੁ ਲਾਜ ਮੁਰਾਰ।
ਦੇਵ ਗੰਧਾਰੀ ਹਰ ਗੁਣ ਗਾਵੈ ਹਉ ਤਿਸ ਬਲਿਹਾਰੀ। ਦੇਖ ਦੇਖ ਜੀਵਾ ਸਾਧ ਗੁਰ ਦਰਸ਼ਨ, ਜਿਸ ਹਿਰਦੈ ਨਾਮ ਮੁਰਾਰੀ। ਰਹਾਉ। ਤੁਮ ਪਵਿੱਤਰ ਪਾਵਨ ਪੁਰਖ ਪ੍ਰਭ ਸੁਆਮੀ, ਹਮ ਕਿਉ ਕਰ ਮਿਲਹਿ ਜੂਠਾਰੀ।
ਤੁਮ ਪਵਿੱਤਰ ਪਾਵਨ ਪੁਰਖ, ਇੱਥੇ ਠਮਕ ਹੈ, ਪ੍ਰਭ ਸੁਆਮੀ ਇੱਥੇ ਵਿਸਰਾਮ ਹੈ। ਹਮ ਇੱਥੇ ਯਮਕ, ਕਿਉ ਕਰ ਮਿਲਹਿ ਜੂਠਾਰੀ।
ਹਮਰੈ ਜੀ ਹੋਰ ਮੁਖ ਹੋਰ ਹੋਤ ਹੈ।
ਜੀ
ਹਾਂ, ਜੀਏ ਉਚਾਰਨ ਕਰਨਾ, ਜੱਜੇ ਦੀ ਬਿਹਾਰੀ ਵਧਾ ਕੇ ਜੀ ਨੂੰ ਲਮਕਾ ਕੇ ਈੜੀ ਤੇ ਆਵਾਜ਼ ਛੱਡ ਦੇਣੀ, ਸਿਹਾਰੀ ਲੱਗ ਜੇਗੀ। ਜੀਏ ਲਾ ਨਹੀਂ ਲਾਉਣੀ, ਜੀਏ ਹਮਰੇ ਜੀਏ ਹੋਰ ਮੁਖ ਹੋਰ ਹੋਤ ਹੈ।
ਹਮ ਕਰਮਹੀਣ ਕੂੜਿਆਰੀ, ਹਮਰੀ ਮੁੰਦਰ ਨਾਮ ਹਰ ਸੁਆਮੀ।
ਮੁੰਦਰ ਨਹੀਂ ਹੈ, ਮੁਦਰ ਹੈ, ਮੁਦਰ।
ਮੁਦਰ ਮੁਦਰ
ਹਮਰੀ
ਹਮਰੀ ਮੁਦਰ ਹਰ ਨਾਮ ਸੁਆਮੀ।
ਕਸ ਕਸ ਕੇ ਬੋਲੋ।
ਨਾਮ ਹਰ ਸੁਆਮੀ। ਹਾਂਜੀ, ਮੁਦਰ।
ਰਿਦ ਅੰਤਰ ਦੁਸ਼ਟ ਦੁਸ਼ਟਾਰੀ, ਜਿਉ ਭਾਵੈ ਤਿਉ ਰਾਖੋ ਸੁਆਮੀ। ਜਨ ਨਾਨਕ ਸਰਣ ਤੁਮਾਰੀ।
ਤੁਮਾ ਤੁਮਾਰੀ ਦੁਸ਼ਟ ਸ਼ਸ਼ੇ ਨਹੀਂ ਲਾਉਣੇ, ਦੁਸ਼ਟ ਦੁਸ਼ਟਾਰੀ।
ਤੁਮਾਰੀ।
ਦੇਵ ਗੰਧਾਰੀ ਹਰ ਕੇ ਨਾਮ ਬਿਨਾ ਸੁੰਦਰ ਹੈ ਨਕਟੀ। ਇਹ ਨਕਟੀ ਉਚਾਰਨ ਕਰਨਾ, ਆਮ ਕਈ ਅਣਜਾਣ ਪਾਠੀ ਸਿੰਘ ਨਟਕੀ ਕਹਿ ਜਾਂਦੇ ਹਨ, ਕੱਕਾ ਪਹਿਲਾਂ ਲਾਉਣਾ ਹੈ, ਨਕਟੀ। ਜੋ ਬੇਸੁਆ ਕੇ ਘਰ ਪੂਤ ਜਮਤ ਹੈ, ਤਿਸ ਨਾਮ ਪਰਿਓ ਹੈ ਤਰਕਟੀ। ਰਹਾਉ।
ਜਿਨ ਕੈ ਹਿਰਦੈ ਨਾਹਿ ਹਰ ਸੁਆਮੀ, ਤੇ ਬਿਗੜ ਰੂਪ ਬੇਰਕਟੀ। ਤੇ ਬਿਗੜ ਰੂਪ ਜਿਹੜਾ ਪਾਠ ਹੈ, ਸੰਬੰਧਕ ਪਾਠ ਹੈ, ਬੇਰਕਟੀ ਨਹੀਂ ਕਹਿਣਾ, ਬੇ ਤੋਂ ਡੈਸ਼ ਦੇ ਕੇ ਉਚਾਰਨ ਕਰਨਾ, ਬੇਰਕਟੀ ਪੋਲਾ ਹੀ ਬੋਲਣਾ। ਜਿਉ ਨਿਗੋਰਾ ਬਹੁ ਬਾਤਾ ਜਾਣੈ, ਉਹ ਹਰ ਦਰਗਹ ਹੈ ਭ੍ਰਸ਼ਟੀ। ਦੋਵੇਂ ਹਾਹੇ ਬੋਲਨੇ ਹਨ, ਉਹ ਹਰ ਦਰਗਹ ਹੈ ਭ੍ਰਸ਼ਟੀ। ਜਿਨ ਕਉ ਦਇਆਲ ਹੁਆ ਮੇਰਾ ਸੁਆਮੀ, ਤਿਨਾ ਸਾਧ ਜਨਾ ਪਗ ਚਕਟੀ। ਇਹ ਵੀ ਚਟਕੀ ਨਹੀਂ ਕਹਿਣਾ, ਚਕਟੀ ਹੀ ਉਚਾਰਨ ਕਰਨਾ ਹੈ ਤੇ ਪਾਗ ਜਿਹੜਾ ਪਦ ਹੈ ਇਹ ਪੋਲਾ ਉਚਾਰਨ ਕਰਨਾ ਹੈ। ਨਾਨਕ ਪਤਿਤ ਪਵਿੱਤ ਮਿਲ ਸੰਗਤ। ਨਾਨਕ ਇੱਥੇ ਵੀ ਥੋੜਾ ਠਹਿਰਾ ਦੇ ਦੇਣਾ, ਪਤਿਤ ਥੋੜਾ ਜਿਹਾ ਠਹਿਰਾ ਦੇ ਕੇ ਬੋਲਣਾ ਹੈ। ਪਤਿਤ ਪਵਿੱਤ ਮਿਲ ਸੰਗਤ, ਇੱਥੇ ਵਿਸਰਾਮ ਹੈ। ਗੁਰ ਸਤਿਗੁਰ ਪਾਛੈ ਛੁਕਟੀ, ਇਹ ਵੀ ਛੁਕਟੀ ਉਚਾਰਨ ਕਰਨਾ, ਛੁਟਕੀ ਨਹੀਂ ਕਹਿਣਾ ਹੈ। ਛੱਕਾ ਇੱਕ ਇਹ ਉਚਾਰਨ ਕਰਨਾ ਹੈ। ਛੱਕਾ ਇੱਕ ਯਾਨੀ ਛੇ ਸ਼ਬਦਾਂ ਦੇ ਸੰਗ੍ਰਹਿ ਨੂੰ, ਛੇ ਸ਼ਬਦਾਂ ਦੇ ਜੋੜ ਨੂੰ, ਸਮੁਦਾਇ ਨੂੰ ਛੱਕਾ ਕਹਿੰਦੇ ਹਨ, ਯਾਨੀ ਇੱਥੇ ਛੇ ਸ਼ਬਦ ਪੂਰੇ ਹੋ ਚੁੱਕੇ ਹਨ।
ਦੇਵ ਗੰਧਾਰੀ ਮਹੱਲਾ ਪੰਜਵਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਈ ਗੁਰ ਚਰਣੀ ਚਿਤ ਲਾਈਐ, ਪ੍ਰਭ ਹੋਇ ਕਿਰਪਾਲ ਕਮਲ ਪ੍ਰਗਾਸੇ, ਸਦਾ ਸਦਾ ਹਰ ਧਿਆਈਐ। ਰਹਾਉ। ਅੰਤਰ ਏਕੋ ਬਾਹਰ ਏਕੋ, ਸਭ ਮਹਿ ਏਕ ਸਮਾਈਐ। ਘਾਟ ਆਵ ਘਾਟ ਰਵਿਆ ਸਭ ਠਾਈ, ਹਰ ਪੂਰਨ ਬ੍ਰਹਮ ਦਿਖਾਈਐ। ਉਸਤਤ ਕਰਹਿ ਸੇਵਕ ਮੋਨ ਕੇਤੇ, ਤੇਰਾ ਅੰਤ ਨਾ ਕਤਹੂ ਪਾਈਐ।
ਤੇਰਾ ਅੰਤ ਨ ਕਤਹੂ ਪਾਈਐ।
ਸੁਖ ਦਾਤੇ ਦੁਖ ਭੰਜਨ ਸੁਆਮੀ, ਜਨ ਨਾਨਕ ਸਾਧ ਬਲ ਜਾਈਐ।
ਦੇਵ ਗੰਧਾਰੀ ਮਾਈ ਹੋਣਹਾਰ ਸੋ ਹੋਈਐ ਸੋ ਹੋਈਐ।
ਮਾਈ ਪਦ ਤੇ ਵਿਸਰਾਮ ਹੈ। ਮਾਈ ਹੋਣਹਾਰ ਸੋ ਹੋਈਐ।
ਰਾਚ ਰਹਿਓ ਰਚਨਾ ਪ੍ਰਭ ਆਪਣੀ, ਕਹਾ ਲਾਭ ਕਹਾ ਖੋਈਐ। ਰਹਾਉ। ਕਹਿ ਫੂਲਹਿ ਆਨੰਦ ਬਿਖੈ ਸੋਗ, ਕਬ ਹਸਨੋ ਕਬ ਰੋਈਐ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਕਹਿ ਫੂਲਹਿ ਆਨੰਦ ਬਿਖੈ ਸੋਗ, ਇੱਥੇ ਵਿਸਰਾਮ ਹੈ। ਕਬ ਹਸਨੋ ਕਬ ਰੋਈਐ।
ਕਬ ਹੂ ਮੈਲ ਭਰੇ ਅਬਮਾਨੀ, ਕਬ ਸਾਧੂ ਸੰਗ ਧੋਈਐ। ਕੋਇ ਨਾ ਮੇਟੈ ਪ੍ਰਭ ਕਾ ਕੀਆ, ਦੂਸਰ ਨਾਹੀ ਅਲੋਈਐ। ਕਹੋ ਨਾਨਕ ਤਿਸ ਗੁਰ ਬਲਿਹਾਰੀ, ਜਿਹ ਪ੍ਰਸਾਦ ਸੁਖ ਸੋਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।